ਅੰਮ੍ਰਿਤਧਾਰੀ Singh ਹੋ ਕੇ ਆ ਚਰਚ ਵਾਲਿਆਂ ਦੇ ਵਿੱਚ ਬੈਠਾ, ਠੀਕ ਹੈ।
ਆ ਸਾਡੇ ਗੁਰੂ ਦੀ ਫੋਟੋ ਲੱਗੀ ਹੋਈ ਸਾਡੇ ਪਿਓ ਦੀ, ਬਾਬਾ ਦੀਪ Singh ਦੀ। ਆ ਦੇਖੋ ਜੀ, ਇੱਥੇ ਦੇਖੋ ਜੀ ਮੀਸੂ ਵਾਲੇ।
ਓਏ ਓਏ ਖੜ ਜਾ,
ਖੜ ਜਾ, ਖੜ ਜਾ, ਪਹਿਲਾਂ ਗੱਲ ਕਰੋ, ਪਹਿਲਾਂ ਗੱਲ ਕਰੋ, ਪਹਿਲਾਂ ਅੰਦਰ ਚੱਲੋ। ਸਾਊਂਡ ਦਾ ਦੇਖ ਲੈ।
ਬਾਹਰ ਹੀ ਬੁਲਾ ਲਓ ਯਾਰ ਉਹਨੂੰ, ਬਾਹਰ ਹੀ ਬੁਲਾ ਲਓ। ਵੀਡੀਓ ਬਣਾ ਵੀਡੀਓ। ਹੋ ਖੜਾ Singh, Singh ਖੜਾ ਅੰਦਰ। ਅੰਦਰ ਹੋ ਜਾ, ਅੰਦਰ ਵੜ, ਅੰਦਰ ਵੜ।
ਆਹ ਕੀ ਆ?
ਆ ਕੀ
ਕੀ ਆ ਤੇਰੇ ਕੋਲੇ?
ਆ ਹੋਈ
ਰੱਖਿਆ ਦਮਾਲਾ ਬੰਨ ਰੱਖਿਆ,
ਸ੍ਰੀ
ਦਮਾਲਾ ਬੰਨ ਰੱਖਿਆ ਤੇ
ਗੱਲ ਸੁਣਾ ਇੱਕ ਮਿੰਟ।
ਹਾਂ ਹਾਂ, ਬੋਲ।
ਇਹ ਚਰਚ ਕੀ
ਠੀਕ ਹੋਇਆ ਵੀਰੇ?
ਕੀ ਠੀਕ ਹੋਇਆ?
ਇਹਨੂੰ ਲਾ ਫਿਰ ਓਏ, ਦਮਾਲਾ ਲਾ ਦਮਾਲਾ ਲਾ ਦੇ।
ਇਹਨੂੰ ਲਾ। ਸ੍ਰੀ ਸੂਰੀ ਸਾਹਿਬ ਹੈ
ਖੜ ਜਾ, ਖੜ ਜਾ, ਮੇਰੀ ਗੱਲ ਸੁਣ।
ਪਿੱਛੇ ਆ ਕੰਨ
ਤੁਹਾਡੇ ਨਾਲ ਕੋਈ ਗੱਲ ਨਹੀਂ।
ਹੋ ਗਏ, ਦੂਰ ਹੋ ਕੇ ਵੀਡੀਓ।
ਤੁਹਾਡੇ ਨਾਲ
ਪਿੱਛੇ ਆਇਓ ਸਾਰਾ ਕੁਝ ਵਾਲਾ ਜੀ ਤੁਹਾਡੇ ਨਾਲ ਅੰਦਰ ਚੱਲੋ। ਓਏ ਬੰਦ ਕਰ ਇਹਨੂੰ, ਬੰਦ ਕਰ, ਬੰਦ ਕਰ, ਬਕਸੇ ਬੰਦ ਕਰ।
ਕਰਦੇ ਯਾਰ,
ਆ ਤਾਰਾ ਬੰਦ ਕਰ
ਹੈ ਕਿੱਥੋਂ
ਰਹਿ ਸਰ, ਫਿਰ ਐ ਕਰ ਬਈ, ਪੂਰੇ ਕਰਦਾ ਨਹੀਂ ਬਈ ਇੱਥੇ ਬਈ ਆ ਤੇਰਾ ਕੇਸ ਹੀ ਆ, ਆ ਨਹੀਂ ਹੋਣਾ ਚਾਹੀਦਾ, ਦਮਾਲਾ ਨਹੀਂ ਹੋਣਾ ਚਾਹੀਦਾ।
ਗੱਲ ਕਰੋ, ਖੜ ਜਾ।
ਅੰਮ੍ਰਿਤ ਛਕਿਆ ਹੋਇਆ, ਅੰਮ੍ਰਿਤ ਨਹੀਂ ਤੂੰ?
ਅੰਮ੍ਰਿਤ
ਯਾਰ ਇੱਥੇ ਕੀ ਕਰਨਾ ਹੈ?
ਓ ਵੀਰ, ਮੇਰੀ ਗੱਲ ਤਾਂ ਸੁਣ ਲਾ। ਜਦੋਂ ਮੈਂ ਦੁੱਖ ਦਾ ਮਾਰਿਆ ਹੋਇਆ ਸੀਗਾ, ਜਦੋਂ ਮੈਂ
ਕੋਈ ਗੱਲ ਨਹੀਂ ਸੀ ਘਰ ਵਾਲੀ ਫਿਰ ਆ ਕੀ ਜਲੂਸ ਕੱਢਦੇ ਹੋ?
ਸਾਈਡ ਤੇ ਵਗ ਜਾ।
ਰੱਬ ਦਾ ਨਾਮ ਲਾ ਫਿਰ
ਲਾ ਦੇਣਾ ਵੀਰੇ, ਲਾ ਦੂੰਗਾ।
ਦੋ ਦੋ ਪਾਸੇ।
ਇੱਕ ਮਿੰਟ ਚੁੱਪ ਕਰ ਓਏ, ਚੁੱਪ ਕਰ।
ਇੱਕ ਮਿੰਟ ਬਾਈ।
ਤੂੰ ਕਹਿੰਦਾ ਬਾਣਾ ਲਾ ਦੂੰਗਾ, ਬਾਣਾ ਲਾ ਦੇ।
ਮਹਾਰਾਜ ਤੇ ਯਕੀਨ
ਕਿਵੇਂ ਮਰਜ਼ੀ ਫਿਰਦਾ ਰਿਹਾ ਥਾਣੇ ਦੂੜੀਆਂ ਕਟਾ
ਸੀਗਾ।
ਤੈਨੂੰ ਮਹਾਰਾਜ
ਜਦੋਂ ਤੈਨੂੰ ਯਕੀਨ ਹੀ ਨਹੀਂ ਓਏ ਮਹਾਰਾਜ ਦੋ ਮਿੰਟ ਮੈਨੂੰ ਆਉਣ ਦੇ ਇੱਧਰਲੀ ਪਾਸੇ ਯਾਰ, ਖੜਦਾ ਯਾਰ।
ਹੈ ਆਹ ਫਿਰ ਬਾਣਾ ਪਾਇਆ ਕਿਉਂ ਤੈਂ?
ਆਪਣੇ ਦਲ ਪੰਥ ਨੂੰ ਦੱਸਿਆ ਵੀਰੇ, ਮੈਂ ਬਾਬਾ ਵੀਰ Singh ਨੂੰ ਫੋਨ ਕਰ
ਕਿਹੜੇ ਨਾਲ ਬੰਦੂ ਦੱਸਿਆ? ਆ ਲਾਈਓ ਫੋਨ। ਓਏ ਆ ਕਹਿੰਦਾ ਬਾਬਾ
ਓਏ ਮਾਰੋ ਨਾ, ਖੜ ਜਾ,
ਮਾਰੋ ਨਾ ਵੀਰ ਬਣ ਕੇ, ਇਹ ਗੱਲ ਗਲਤ ਆ ਯਾਰ। ਜਦੋਂ ਆਪਾਂ ਦੋ
ਮਾਰੋ ਨਾ, ਗੱਲ ਮਾਰੀ ਓਏ, ਖੜ ਜਾ।
ਇੱਕ ਮਿੰਟ, ਚੱਲ ਜੇ ਤੂੰ ਇੱਥੇ ਆਉਣਾ ਹੀ ਆ, ਤੈਨੂੰ ਇਹਨਾਂ ਦੀ ਯਕੀਨ ਹੈ।
ਨਹੀਂ ਤੈਨੂੰ ਇੱਕ ਮਿੰਟ।
ਤੂੰ ਇੱਥੇ ਆ ਕਿਉਂ ਬੰਨ ਕੇ ਆਇਆ? ਦਮਾਲਾ ਕਿਉਂ ਬੰਨ ਕੇ ਆਇਆ?
ਜਿਹੜਾ ਸਪੀਕਰ ਲਾ ਜਾਊਗਾ, ਚਲੋ ਬਾਹਰ ਪਾ ਵੀਡੀਓ।
ਕੀ ਹੈ ਇਹਨਾਂ ਕੋਲੇ ਯਾਰ, ਮੈਨੂੰ ਐਂ ਦੱਸ।
ਕੀ ਹੈ ਇਹਨਾਂ ਕੋਲੇ?
ਖੜ ਜਾ, ਇਹਨਾਂ ਕੋਲੇ ਲੈ ਕਰਾ ਸਾਨੂੰ ਆ ਸਾਨੂੰ।
ਜਿਹੜਾ ਕੁਝ ਕਰਨਾ ਤੁਸੀਂ ਨੇ।
ਓਏ ਇੱਕ ਮਿੰਟ ਗੱਲ ਸੁਣ।
ਓਏ ਯਾਰ, ਬਾਹਰ ਚਲੋ ਯਾਰ।
ਓਏ ਕੀ ਹੈ ਇਹਨਾਂ ਕੋਲੇ? ਇੱਥੇ ਆ ਕੇ ਨਾ
ਓਏ ਬਾਹਰ ਹੋ ਯਾਰ।
ਕਰੀ ਨਾ।
ਓਏ
ਤੂੰ ਪਾਸੇ ਹੋਇਆ।
ਓਏ ਗੱਲ ਤਾਂ ਸੁਣ ਲੈ, ਸੁਣ ਲੈ। ਓਏ ਗਾਂਧੀ, ਓਏ ਗਾਂਧੀ,
ਪਰੇ ਹੋ ਜਾ ਪਰੇ।
ਇੱਥੇ ਗੱਲ ਕਰ ਲੈ, ਟਕਾਈ ਨਾਲ ਇੱਥੇ ਗੱਲ ਕਰ ਲੈ, ਟਕਾਈ ਨਾਲ।
ਫੜ ਕੇ ਗੱਲ ਕਰ
ਸਾਰੇ ਪਿਆਰ ਨਾਲ ਗੱਲ ਕਰਨੀ ਆ, ਕਰ ਲੈ। ਜੇ ਐ ਕਰਨੀ ਆ ਤਾਂ ਸਾਰਾ ਕੁਝ ਭੰਨ ਦੂੰ।
ਸਾਰਾ ਕੁਝ ਭੰਨ ਲਿਆ ਸੀ।
ਤੈਨੂੰ ਕੀ ਕਹਿੰਦੇ, ਪਿਆਰ ਨਾਲ ਗੱਲ ਕਰ।
ਮੈਂ ਕਹਿੰਦਾ ਲਾ ਕੇ ਦੇ ਸਾਨੂੰ।
ਉਹ ਖੜ ਜਾਓ ਯਾਰ, ਕੁੜੀ ਹੈਗੀ।
ਦਮਾਲਾ ਲਾਵਾਂਗੇ ਤੇ ਮਰਜ਼ੀ ਕਰੀ ਜਾਵੇ, ਜਿੱਥੇ ਮਰਜ਼ੀ ਮਰੇ ਖੱਬੇ।
ਆ ਕੀ ਮਤਲਬ ਹੋਇਆ? ਤੂੰ ਪਾ ਕੇ ਸ੍ਰੀ ਸਾਹਿਬ ਇੱਥੇ ਪਖੰਡੀਆਂ ਨੇ ਫਿਰੇ ਹੈ?
ਬਾਈ ਮੇਰੀ ਬਾਈ।
ਕਿਹਨੇ ਕਿਹਾ ਤੈਨੂੰ?
ਓਏ ਯਾਰ ਖੜ ਬਾਈ।
ਬੰਦੇ ਲਵਾ ਕੇ ਨਹੀਂ।
ਹਾਂ, ਤੂੰ ਕਹਿੰਦਾ ਵੀ ਜਥੇਦਾਰ ਆ, ਜਥੇਦਾਰ ਤੈਨੂੰ ਐ ਕਹਿੰਦੇ ਨੇ ਕਿ ਵੀ ਤੂੰ ਪਾ ਕੇ ਸ੍ਰੀ ਸਾਹਿਬ ਇੱਥੇ ਪਖੰਡੀਆਂ ਚ।
ਹੈਲੋ।
ਓਏ ਲਹਾ ਲੈ, ਖੜ ਜਾ।
ਬਾਹਰ ਅਸੀਂ ਰੋਕਿਆ ਤੁਹਾਨੂੰ। ਅਰੇ ਇੱਕ ਮਿੰਟ, ਗਾਂਧੀ ਟਕਾਈ ਨਾਲ ਗੱਲ ਕਰ।
ਲੋਕੀ ਕਰੋ ਨਾ, ਮੈਂ ਤਾਂ ਉਦੋਂ ਕਿਹਾ ਕਿ ਤੂੰ ਇੱਥੇ ਆਉਂਦਾ ਤਾਂ ਲਾ ਦੇ, ਲਾ ਦੇ, ਮੈਂ ਤਾਂ ਨਹੀਂ।
ਮੇਰੀ ਗੱਲ ਸੁਣੋ ਵੀ।
ਬੰਦੇ ਕੀ ਕਰ ਲਾ ਕੇ ਦੇ ਓਏ।
ਬਸ ਘਰ ਲਾ ਦੇ ਬਾਈ।
ਨਹੀਂ ਨਹੀਂ, ਅੰਦਰਾਂ ਵੀ ਕੱਢੋ, ਅੱਖਾਂ ਵੀ ਕੱਢੋ ਦੀਆਂ, ਅੱਖਾਂ 'ਚ ਛਿੱਟੇ ਵੱਜੇ ਨੇ, ਠੀਕ ਹੈ ਨਾ? ਅੰਦਰ ਕੇ ਜਲ ਵੀ ਗਿਆ ਅੰਦਰ।
ਅੰਮ੍ਰਿਤ ਛਕ ਕੇ ਤੂੰ ਇੱਥੇ ਆ।
ਨਹੀਂ ਨਹੀਂ, ਜਲ ਅੰਦਰ ਗਿਆ ਵੇ, ਅੰਦਰੋਂ ਕੱਢਿਆ ਗਿਆ ਹੈ। ਬਹੁਤ
ਠੀਕ ਹੋਇਆ ਯਾਰ, ਫਿਰ ਤੂੰ ਅੰਮ੍ਰਿਤ ਕਿਉਂ ਛਕਿਆ ਜਦੋਂ ਤੈਨੂੰ ਮਹਾਰਾਜ ਦੇ ਭਰੋਸਾ ਨਹੀਂ?
ਵੀ ਲਾ ਦਿੰਦਾ ਇਹ।
ਜਦੋਂ ਤੈਨੂੰ ਮਹਾਰਾਜ ਦੇ ਭਰੋਸਾ ਨਹੀਂ, ਤੂੰ ਇੱਥੇ ਅੰਮ੍ਰਿਤ ਕਿਉਂ ਛਕਿਆ?
ਵੀ ਲਾ ਦਿੰਦਾ ਸੀ ਸਾਰਾ ਕੁਝ।
ਸਾਰਾ ਰੱਬ ਇੱਕੋ ਹੀ ਹੈ, ਸਾਰਾ ਰੱਬ ਇੱਕੋ ਹੀ ਹੈ ਪੁੱਤੇ।
ਕੋਈ ਨਾ।
ਮਾਤਾ ਦੇਖੋ, ਸਮਝਦੇ ਆ ਵੀ ਰੱਬ ਇਹਨੂੰ ਇੰਨੀ ਦੇਖੋ, ਸਿਆਣਾ ਬਿਆਣਾ ਮਾਤਾ।
ਅਸੀਂ
ਮਾਤਾ, ਅਸੀਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦੇ, ਠੀਕ ਹੈ ਨਾ? ਪਰ ਜੇ ਕੋਈ ਅੰਮ੍ਰਿਤ ਛਕ ਕੇ ਇਹੋ ਜਿਹਾ ਕੁਝ ਕਰੂਗਾ ਤਾਂ ਉਹ ਪਟੇਗਾ।
ਜਾਂਦੇ ਚਾਹੇ ਅੱਜ ਤੁਸੀਂ ਲਹਾ ਲਿਆ ਨਾ, ਸਾਰਾ ਇੱਕੋ ਹੀ।
ਕੜਾ ਵੀ ਲਾ ਦੇ।
ਲਹਾਇਆ ਨਹੀਂ ਅਸੀਂ, ਤੇਰੀ ਕਰਤੂਤ ਕਰਕੇ ਹੋਇਆ ਹੈਗਾ ਸਾਰਾ ਕੁਝ।
ਜਦੋਂ ਮੇਰਾ ਲੱਗ
ਲੱਗ ਸਕਦਾ ਨਹੀਂ ਯਾਰ, ਤੂੰ ਅੰਮ੍ਰਿਤ ਨਾ ਛਕਦਾ ਯਾਰ, ਜਦੋਂ ਤੈਨੂੰ ਗੁਰੂ ਦਾ ਭਰੋਸਾ ਨਹੀਂ।
ਆ ਵੀਡੀਓ ਬਣਾ ਲੈ, ਅਰੇ ਤੂੰ ਵੀਡੀਓ ਚਲਾਈ ਬੈਠਾ ਲੈ।
ਬਾਹਰ ਖਿੱਚ ਇਹਨੂੰ ਓਏ, ਇਹਨੂੰ ਬਾਹਰ ਖਿੱਚ, ਬਾਹਰ ਖਿੱਚ ਇਹਨੂੰ। ਬੁੱਧੀ ਜਿਉਣ ਦਿਆ।
ਵੀਡੀਓ ਬਣਾ ਬਣਾ ਅਰੇ ਇੱਧਰ ਸਾਈਡ ਤੇ ਆ। ਨਾ ਨਾ, ਵੀਡੀਓ ਸਿੱਧਾ ਬਣਾਵਾਂਗੇ ਅਸੀਂ, ਤੁਹਾਡੇ ਕੋਲ ਹੈ ਨਾ।
ਇਹਨੂੰ ਬਾਹਰ ਕੱਢ ਓਏ।
ਇੱਕ ਮਿੰਟ, ਇੱਥੇ ਇੱਥੇ ਆ, ਪਤਾ ਪਹਿਲਾਂ।
ਬਾਹਰ ਆ, ਇਹਨੂੰ ਕਹੇ ਬਾਹਰ ਨਿਕਲ।
ਇੱਧਰ ਸਾਈਡ ਤੇ।
ਬਾਹਰ ਆਓ।
ਇਹ ਲਓ, ਖੋਲ ਵੀਡੀਓ। ਆ ਵੀਡੀਓ ਬਣੀ ਜਾਂਦੀ ਹੈ।
ਹਾਂ, ਬਣੀ।
ਇੱਧਰ ਆ, ਬਣੀ ਜਾਂਦੀ ਹੈ ਨਾ। ਓਏ ਹੈਲੋ, ਤੇਰਾ ਫੋਨ ਕਿਹਦਾ ਹੈ? ਉਹਨੂੰ ਦੱਸੋ। ਆ ਵੀਡੀਓ ਡਿਲੀਟ ਕਰੋ।
ਆ ਵੀਡੀਓ ਡਿਲੀਟ ਕਰ ਦੇ।
ਮਾਤਾ ਦੀ ਵੀਡੀਓ ਤੇ ਇੱਥੇ ਕਰਕੇ ਡਿਲੀਟ ਕਰੋ। ਉਹਨੂੰ ਮੁੰਡੇ ਨੂੰ ਸੱਦ ਕਰਦੇ ਆਂ, ਵੀਡੀਓ ਕਰੋ।
ਬਾਹਰ ਆ ਕੇ ਗੱਲ ਮਾਰੀ, ਚੱਲ ਅੰਦਰ।
ਓਏ ਆ ਵੀਡੀਓ ਡਿਲੀਟ ਕਰ ਓਏ। ਆ ਫੋਨ ਕਿਹਦਾ ਗਾ? ਆ ਫੋਨ ਕਿਹਦਾ? ਉਹ ਕੋਈ ਨੀ, ਫੋਨ ਕਿਹਦਾ ਗਾ?
ਇਹਦਾ ਲੋਕ ਖਲਵਾ ਕੇ ਦੇਖ ਲੈ।
ਤੂੰ ਆ ਸਾਈਡ ਤੇ ਗੱਲ ਸੁਣ ਲਈ।
ਕਿਹੜੀ ਗੱਲ ਦਾ Singh ਦਾ?
ਇੱਥੇ ਮੇਰੇ ਸਾਹਮਣੇ ਕਰਨਾ, ਇੱਥੇ ਕਰ।
ਲਾ ਬੁਲਾ ਕੇ
ਇੱਧਰ ਵੀ ਕਰ, ਉੱਧਰ ਵੀ ਕਰ।
ਮਰਦੇ ਹਰਾਮ ਕਰੀ ਜਾਂਦੇ ਯਾਰ।
ਲਾ ਚੱਲ ਜਾਣ ਦੇ, ਤੂੰ ਜਾ ਯਾਰ ਭਾਈ, ਅੰਦਰ ਜਾ ਬਸ ਤੇਰਾ
ਇਦੋਂ ਮੁੜ ਕੇ ਦਮਾਲਾ ਨਹੀਂ ਬੰਨਣਾ ਦਿਸਣਾ ਚਾਹੀਦਾ ਸਾਨੂੰ।
ਆ ਤੂੰ ਵੀਡੀਓ ਕਿਹਦੇ ਕੋਲੇ ਬਣੀ ਜਾਂਦੇ? ਆ ਸੀ ਆ ਸੀ ਆ। ਆ ਲੈ ਉਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਆ ਭਈ ਆਪਾਂ ਕਕਾਰ ਇਹਦੇ ਲੈ ਲੈ Singh ਦੇ, ਜਿਹੜੀ ਗੱਲ ਆਪਣਾ
ਆ ਮਾਤਾ ਪਰਨਾ ਫੜਾ ਦੋ। ਆ ਪਰਲੇ ਚ ਰੱਖ ਲਾ।
ਹਾਂ, ਲੈ ਲੈ ਪਰਨਾ ਵੀ
ਕਿਹਦਾ ਮਾਤਾ? ਪਰਨਾ ਤਾਂ ਮਾਤਾ ਫੜਾ ਦੋ।
ਓਏ।
ਜਾਣ ਦਿਓ ਨਾ ਫਿਰ। ਇੱਕ ਮਿੰਟ, ਗੁਰੂ ਮਹਾਰਾਜ ਨੂੰ ਤੁਸੀਂ ਉਹੀ ਫੁੱਦੂ ਸਮਝ ਰੱਖਿਆਗਾ ਹੈ?
ਅਰੇ ਮੇਰੀ ਗੱਲ ਸੁਣ ਪੁੱਤ,
ਹੱਥ ਹੁਣ ਬਣ ਜਾਏਗੇ ਅਸੀਂ ਐਵੇਂ ਕਰ ਦਿਓਗੇ।
ਜਿੱਥੇ ਵੀ ਆਪਾਂ ਜਾਂਦੇ ਆ ਸਾਰਾ
ਇੱਕ ਵਾਰ ਮੈਂ ਮਾਤਾ ਇਹ ਦੱਸ ਮੈਨੂੰ, ਪੰਜ ਕਕਾਰ ਪਾ ਕੇ ਇੱਥੇ ਪਖੰਡੀਆਂ ਦੇ ਡੇਰਿਆਂ ਤੇ ਕੀ ਕਰਦਾ?
ਇਹ ਪਾਖੰਡ ਨਹੀਂ ਹੈ ਪੁੱਤ, ਸਾਰਾ ਇੱਕੋ ਹੀ।
ਪਖੰਡ ਨਹੀਂ, ਇੱਕ ਹੀ ਆ।
ਨਹੀਂ, ਸਾਰਾ ਇੱਕੋ ਹੀ ਹੈ ਪੁੱਤ।
ਚੁੱਪ। ਸਾਨੂੰ ਘਰੋਂ ਕੀ ਕਰਦੇ ਹੋ? ਘਰੋਂ ਕਿਹੜੇ ਦੇ ਫੁੱਦੂ ਕਰਦੇ ਹੋ? ਐਵੇਂ ਫੁੱਦੂ ਬਣਾਈ ਜਾਂਦੇ ਲੋਕਾਂ ਨੂੰ ਤੁਸੀਂ। ਨਾ ਨਾ, ਐਵੇਂ ਫੁੱਦੂ ਬਣਾਈ ਜਾਂਦੇ ਹੋ।
ਆ ਫੜੋ ਗੁਰੂ ਓਏ।
ਆ ਫੜ।
ਵਿਸ਼ਵਾਸ ਵਾਲਾ ਹੋਵੇ ਸਭ ਜਿਹੜਾ ਵਿਸ਼ਵਾਸ ਰੱਖਦਾ ਉਹ ਹੀ ਚੰਗਾ।
ਫੇਰ ਗੱਲ ਤਾਂ ਉਹੀ ਆ। ਮਾਤਾ, ਮੈਂ
ਮਾਤਾ, ਵਿਸ਼ਵਾਸ ਸਾਨੂੰ ਧੱਕਾ ਹੀ ਉਹਦਾ ਮਹਾਰਾਜ ਤੇ ਆ।
ਕਰੋ ਵਿਸ਼ਵਾਸ ਕਰੋ।
ਜਿਹੜੇ ਵੀ ਭਗਵਾਨ ਨਾਲ
ਜੇ ਤੁਹਾਡੇ ਕੋਲੇ ਏਡੀ ਕਲੜਾ, ਸਾਨੂੰ ਕਰੋ ਕੀ ਕਰਦੇ ਹੋ? ਆਹ ਖੜੇ ਆਂਗੇ ਅਸੀਂ।
ਨਹੀਂ, ਇਹਨੂੰ ਗੁਰੂ ਗ੍ਰੰਥ ਸਾਹਿਬ ਤੇ
ਓਏ ਫੁੱਦੂ ਬਣਾਈ ਜਾਂਦੇ ਤੁਸੀਂ।
ਕੌਣ ਹੈ ਤੁਹਾਡੇ ਚੋਂ ਮੇਨ? ਕੌਣ ਹੈ? ਕੌਣ ਆ ਕੌਣ ਤੁਹਾਡਾ?
ਮੇਨ ਤੁਹਾਡਾ ਕਿਹੜਾ ਗਾ? ਧਰਮ ਕੋਈ ਮਾੜਾ ਨਹੀਂ ਹੁੰਦਾ। ਤੈਨੂੰ ਪਤਾ ਯਾਰ।
ਇਹ ਡਾਂਗ ਸੱਟੋ ਇਹਦੇ,
ਕਰ ਦੇਂਗੇ।
ਇਹ ਡਾਂਗ ਫੇਰ ਇਹਦੇ।
ਕਾਹ ਨੂੰ ਬਣਿਆ ਫਿਰਦਾ ਕਿਤੇ?
ਅਸੀਂ ਪਿਆਰ ਨਾਲ ਗੱਲ ਕਰੀ ਜਾਂਦੇ ਅਸੀਂ।
ਯਾਰ ਹਵਾ ਕਿਵੇਂ ਕਰਦਾ? ਅੱਗ ਲਾ ਦੇਂਗੇ ਸਾਰੇ ਘਰ ਨੂੰ ਜਿਹਦੇ ਬਣੇ ਫਿਰਦੇ ਹੋਵੋਗੇ।
ਮੇਰੀ ਗੱਲ ਸੁਣ, ਐ ਨਾ ਕਰੀ ਤੇ ਤੇਰੀ ਚੌਕੀ ਹੁਣੀ ਚਕਾ ਦਾਂ ਮੈਂ। ਮੈਂ ਤੈਨੂੰ ਦੱਸਦੀ ਤੈਨੂੰ ਗੱਲ ਮੈਂ।
ਅਸੀਂ ਪਿਆਰ ਨਾਲ ਗੱਲ ਕਰੀ ਜਾਂਦੇ
ਕਦੇ ਪਿਆਰ ਨਾਲ ਗੱਲ ਕਰੀ ਜਾਂਦੇ ਨਾ।
ਨਹੀਂ ਬੁੜਕੀ ਆ ਲਵਾ ਕੇ।
ਨਹੀਂ ਨਹੀਂ, ਚੁੱਪ ਕਰੋ।
ਮੈਂ ਤੈਨੂੰ ਰੋਕਿਆ ਨਹੀਂ, ਮੈਂ ਤਾਂ ਹੱਕ
ਅਸੀਂ ਕਦੋਂ ਕਦੇ ਕਿਹਾ ਨਹੀਂ, ਅਸੀਂ Singh ਨੂੰ ਬੁਲਾਇਆ ਇਕੱਲੇ ਨੂੰ।
ਮੇਰੀ ਗੱਲ ਸੁਣ ਲੈ, ਇੱਥੇ ਤੁਹਾਡੇ 10 ਜਣੇ ਬੰਦੇ ਬੈਠੇ, ਤੁਸੀਂ ਭੈਣ ਚੋ ਐਡੇ ਐਡੇ ਬਕਸੇ ਲਾ ਕੇ ਬਹਿ ਗਏ ਤੇ ਕੀ ਗੱਲ ਆ?
ਅਸੀਂ ਇਕੱਲੇ
ਲੋਕਾਂ ਨੂੰ ਤੰਗ ਕਰਨ ਵਾਸਤੇ ਬੈਠੇ ਤੁਸੀਂ ਇੱਥੇ।
ਇੱਥੇ ਜਾ ਚੜੇ ਇਹ ਸਾਰੇ ਘਰ ਹੈਰਾਨ ਪਏ ਪਏ ਨੇ, ਸਾਰੇ ਘਰ ਹੀ ਹੈਰਾਨ ਹੋਏ। ਚੀਕਾਂ ਮਾਰਦੇ ਲੋਕਾਂ ਨੂੰ ਤੰਗ ਕਰਕੇ ਜਾਂਦੇ ਹੋ, ਚੀਕਾਂ ਮਾਰਦੇ ਸਾਰੇ ਲੋਕ
ਜੇ ਕੋਈ ਹੋਰ ਅੰਮ੍ਰਿਤਧਾਰੀ ਆ ਕੇ ਇੱਥੇ ਉਹ ਕਰੂਗਾ ਨਾ, ਅਸੀਂ ਫਿਰ ਵੀ ਆਵਾਂਗੇ।
ਹੱਥ ਜੋੜ ਕੇ ਬੇਨਤੀ ਹੈ ਬੇਟਾ, ਜਾ।
ਹੱਥ ਨਾਲ ਜੋੜੋ ਸਾਡੇ ਮੂਹਰੇ ਆ। ਇਹਨਾਂ ਦੇ ਬਾਜ ਬੜੀ ਘੱਟ ਕੇ ਰੱਖਿਆ ਕਰੋ ਥੋੜੀ ਥੋੜੀ ਥੋੜੀ।
ਸਿਆਣਾ ਬਣਾ ਕੁੜੀ ਚਿੰਬੜ ਗਿਆ ਨਾ
ਬਾਜ ਨਾ ਵੀ ਘਟਾ ਕੇ ਰੱਖਿਆ ਕਰੋ, ਬਾਜ ਘਟਾ ਲਿਆ ਕਰੋ ਲੋਕਾਂ ਨੂੰ ਸਾਰੇ ਕੋ ਜਾਣਗੇ।
ਗੰਦ ਪਾ ਰੱਖਿਆ ਤੁਸੀਂ।
ਤੁਸੀਂ ਇਹਨਾਂ ਨੂੰ ਅਸੀਂ ਕੁਛ ਨਹੀਂ ਕਿਹਾ, ਇਹਨਾਂ ਨੂੰ
ਅਸੀਂ ਕੱਲਾ ਆਪਦੇ Singh ਨੂੰ ਫੜਨਾ ਹੈਗੇ ਜਿਹੜਾ ਗਲਤੀ ਕਰਦਾ।
ਚਲੋ ਚਲੋ।
ਆ ਜਾਓ।
ਚਲੋ।
ਤੇ ਮੰਨ ਲਾ।